ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikram Majithia Patiala ਪਹੁੰਚੇ, ਜਿੱਥੇ ਉਹਨਾਂ ਨੇ ਸਿੱਟ ਅੱਗੇ ਜਿਹੜਾ ਪੇਸ਼ ਹੋਏ ਨੇ, ਉਹ ਨਸ਼ੇ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਜਿਹੜੀ ਜਾਂਚ ਆ ਉਹ ਦੁਬਾਰਾ ਖੋਲ੍ਹ ਦਿੱਤੀ ਗਈ।
ਅੱਜ ਦੋ ਸਾਲ ਦਾ ਸਮਾਂ ਹੋ ਗਿਆ, Bikram Singh Majithia ਨੂੰ ਉਹ ਕੇਸ ਦਾ ਚਲਾਨ ਨਹੀਂ ਪੇਸ਼ ਕੀਤਾ Police ਨੇ। ਅੱਜ Bikram Singh Majithia ਤਕਰੀਬਨ ਗਿਆਰਾਂ ਵਜੇ ਦੇ ਆਏ ਹੋਏ ਹੈ, ਹਾਲੇ ਤੱਕ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਲੇਕਿਨ ਉਹ ਇਹ ਗੱਲ ਜ਼ਰੂਰ ਕਹਿ ਗਏ ਕਿ ਇਕੱਤੀ ਦਸੰਬਰ ਜਾਂ ਤੀਹ ਇਹ ਆਈ ਜੀ ਸਾਹਿਬ ਜੋ ਸੌਰੀ ਏਡੀਜੀਪੀ ਸਾਹਿਬ ਰਿਟਾਇਰ ਹੋ ਰਹੇ ਨੇ। ਕਹਿੰਦੇ ਮੈਂ ਤਾਂ ਇਹ ਕਹਿਣਾ ਕਿਉਂ ਨਾ ਇਹ ਸਿੱਟ ਦੇ ਮੁਖੀ Bhagwant Mann ਆਪੇ ਬਣ ਜਾ, ਤੇ ਮੈਂ ਤਾਂ ਦੋ ਦੋ ਹੱਥ ਕਰਨ ਵਾਸਤੇ ਤਿਆਰ ਆ, ਪਹਿਲਾਂ ਵੀ ਸੀ ਹੁਣ ਵੀ ਆ, ਆਵਾਂਗਾ, ਜਦੋਂ ਵੀ ਮੈਨੂੰ ਬੁਲਾਉਣਗੇ ਮੈਂ ਪੇਸ਼ ਹੋਵਾਂਗਾ।
ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਗੱਠਜੋੜ ਦੀ ਗੱਲ ਆ ਉਹ ਲਗਾਤਾਰ ਚੱਲਦੀ ਰਹਿੰਦੀ ਹੈ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਵੀ ਉਥਲ-ਪੁਥਲ ਹੁੰਦੀ ਰਹਿੰਦੀ ਆ। ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣਾ ਬਿਆਨ ਜਾਰੀ ਕੀਤਾ ਹੈ।
ਉਹ ਕਹਿੰਦੇ ਕਿ ਇੱਕ ਤਰੀਕੇ ਜੇ ਨਾਲ ਕਹੇਗੇ, ਮੈਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਆਪਣੀ ਹਾਈ ਕਮਾਨ ਤੱਕ ਪਹੁੰਚਾਵਾਂਗਾ। ਮੇਰੀ ਇੱਛਾ ਹੋਵੇ ਗੱਠਜੋੜ ਕਰਨ ਦੀ, ਪਰ ਪੰਜਾਬ ਦੇ ਲੋਕ ਨਹੀਂ ਚਾਹੁੰਦੇ। ਅਸੀਂ ਪੰਜਾਬ ਦੇ ਲੋਕਾਂ ਤੋਂ ਬਾਹਰ ਤਾਂ ਨਹੀਂ ਜਾ ਸਕਦੇ। ਬਠਿੰਡਾ ਦੀ ਰੈਲੀ ਵਿੱਚ ਮੌੜ ਮੰਡੀ ਅਰਵਿੰਦ ਕੇਜਰੀਵਾਲ ਨੇ ਕਹਿ ਦਿੱਤਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ। ਕਾਂਗਰਸ ਦੇ ਕੁਝ ਆਗੂ, ਖਾਸ ਕਰ ਰਵਨੀਤ ਸਿੰਘ ਬਿੱਟੂ, ਨਵਜੋਤ ਸਿੱਧੂ, ਉਹ ਵਕਾਲਤ ਵੀ ਕਰਦੇ ਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠਿਆਂ ਲੜ ਲਵੇ।
ਅਯੋਧਿਆ ਮੰਦਿਰ ਨੂੰ ਲੈ ਕੇ ਉਸ ਦੀ ਜਦੋਂ ਉਦਘਾਟਨ ਹੋਣਾ ਹੈ, ਉਸ ਨੂੰ ਲੈ ਕੇ ਜਿਹੜੇ Nihang Singh ਜਥੇਬੰਦੀਆਂ ਨੇ ਤਾਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਇੱਕ ਨਵਾਂ ਐਲਾਨ ਜਿਹੜਾ ਉਹਨਾਂ ਨੇ ਕਰ ਦਿੱਤਾ ਹੈ।
ਜਦੋਂ ਕਹਿੰਦੇ ਬਾਈ ਜਨਵਰੀ ਨੂੰ ਇਹ ਰਾਮ ਮੰਦਿਰ ਦਾ ਉਦਘਾਟਨ ਹੋਵੇਗਾ, Nihang Singh ਜਥੇਬੰਦੀਆਂ ਆਪਣੇ ਸਾਥੀਆਂ ਨਾਲ ਅਯੁੱਧਿਆ 'ਚ ਜਾਣਗੀਆਂ ਤੇ ਸੰਗਤਾਂ ਵਾਸਤੇ ਲੰਗਰ ਦੀ ਸੇਵਾ ਕਰਨਗੀਆਂ। ਜਥੇਦਾਰ ਸਾਹਿਬ ਨੇ ਆਪਦੀ ਗੱਲ ਸੁਣਾਤੀ, ਪਰ ਜਥੇਦਾਰ ਸਾਹਿਬ Nihang Singh ਇਹ ਦੱਸਣਗੇ ਕਿ ਸਿੱਖਾਂ ਦੀ ਰਹਿਤ ਮਰਿਆਦਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਸੀਸ ਝੁਕਾਉਣ ਤੋਂ ਸਿਵਾਏ ਹੋਰ ਕੋਈ ਉਹ ਨਹੀਂ।
ਜਲੰਧਰ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਪੁਲਿਸ ਦਾ ਡੰਡਾ ਚੱਲਿਆ ਤੇ ਪੁਲਿਸ ਨੇ ਐਕਸ਼ਨ ਵੀ ਲਿਆ ਨਜਾਇਜ਼ ਕਬਜ਼ਿਆਂ ਤੇ, ਰੇਹੜੀਆਂ ਵੀ ਜਿਹੜੀਆਂ ਉੱਥੋਂ ਚੁਕਵਾਈਆਂ ਨੇ।
ਸਾਰੇ ਅਸੀਂ ਸ਼ਾਮਲ ਹਾਂ ਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੇ ਚਹੇਤਿਆਂ ਨੂੰ ਕਬਜ਼ੇ ਕਰਾਏ ਨੇ। ਭੰਗੂ ਸਾਹਿਬ, ਕਦੇ ਜਾ ਕੇ ਦੇਖ ਲਿਓ, ਜਿਹਦੀ ਦੁਕਾਨ ਦੇ ਮੂਹਰੇ ਰੇਹੜੀ ਖੜੀ ਹੈ ਉਹ ਤਿੰਨ ਚਾਰ ਸੌ ਰੁਪਿਆ ਦੁਕਾਨ ਵਾਲਾ ਉਹ ਤੋਂ ਰੋਜ਼ ਦਾ ਲੈਂਦਾ।
ਜੀ, Ik Meri vi Suno ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ, ਜਿਸ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆਓ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ, ਤਾਂ ਇਹਨਾਂ ਦੇ ਵਿਚਕਾਰ ਜਿਹੜੀ ਗੱਠਜੋੜ ਦੀ ਗੱਲ ਆ ਉਹ ਲਗਾਤਾਰ ਚੱਲਦੀ ਰਹਿੰਦੀ ਹੈ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਵੀ ਉਥਲ-ਪੁਥਲ ਹੁੰਦੀ ਰਹਿੰਦੀ ਆ। ਹੁਣ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣਾ ਬਿਆਨ ਜਾਰੀ ਕੀਤਾ ਜੀ।
ਇਸ ਤੋਂ ਪਹਿਲਾਂ ਅੱਜ ਹੀ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ, ਜਿਹੜੇ ਨਾਂ ਨੂੰ ਕਾਂਗਰਸ ਨੇ ਰਾਜਸਥਾਨ ਦਾ ਇੰਚਾਰਜ ਲਾਇਆ ਸੀ, ਸੁਖਜਿੰਦਰ ਸਿੰਘ ਰੰਧਾਵਾ, ਉਸ ਤੋਂ ਪਹਿਲਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਇਹ ਕਹਿ ਚੁੱਕੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਕੋਈ ਗੱਠਜੋੜ ਨਹੀਂ ਕਰਨਾ। ਤਾਂ ਹਜੇ ਲੰਘੀ ਕੱਲ ਬਠਿੰਡਾ ਦੀ ਰੈਲੀ ਵਿੱਚ ਮੌੜ ਮੰਡੀ ਅਰਵਿੰਦ ਕੇਜਰੀਵਾਲ ਨੇ ਕਹਿ ਦਿੱਤਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜਾਂਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਗੱਲਬਾਤ ਕਰਦਿਆਂ ਆਖਿਆ ਕਿ ਪਿਛਲੇ ਸਮੇਂ ਦੌਰਾਨ ਸਾਨੂੰ ਕਾਂਗਰਸ ਦੇ ਜਨਰਲ ਸੈਕਟਰੀ ਕੇਸੀ ਵੇਣੂਗੋਪਾਲ ਨੇ ਕਿਹਾ ਸੀ ਕਿ ਤੁਸੀਂ ਪੰਜਾਬ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੀ ਵਿਉਂਤਬੰਦੀ ਕਰੋ। ਕਾਂਗਰਸ ਦੇ ਕੁਝ ਆਗੂ, ਖਾਸ ਕਰ ਰਵਨੀਤ ਸਿੰਘ ਬਿੱਟੂ, ਨਵਜੋਤ ਸਿੱਧੂ, ਉਹ ਵਕਾਲਤ ਵੀ ਕਰਦੇ ਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠਿਆਂ ਲੜ ਲਵੇ, ਇਹ ਗੱਲ ਦੀ ਵਕਾਲਤ ਕਰਦੇ ਆ। ਸੋ ਉਹ ਕਹਿੰਦੇ ਕਿ ਇੱਕ ਤਰੀਕੇ ਜੇ ਨਾਲ ਕਹੇਗੇ, ਮੈਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਆਪਣੀ ਹਾਈ ਕਮਾਨ ਤੱਕ ਪਹੁੰਚਾਵਾਂਗਾ। ਕਹਿੰਦੇ ਜੇ ਮੇਰੀ ਇੱਛਾ ਹੋਵੇ ਗੱਠਜੋੜ ਕਰਨ ਦੀ, ਪਰ ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਅਸੀਂ ਪੰਜਾਬ ਦੇ ਲੋਕਾਂ ਤੋਂ ਬਾਹਰ ਤਾਂ ਨਹੀਂ ਜਾ ਸਕਦੇ। ਇੱਕ ਢੰਗ ਦੇ ਨਾਲ ਉਹ ਇਹ ਗੱਲ ਕਹਿ ਗਏ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਅਲਾਇੰਸ ਨਹੀਂ ਚਾਹੁੰਦੇ, ਕਿਉਂਕਿ ਲਗਭਗ ਇੱਕੀ ਮਹੀਨਿਆਂ ਦੀ ਸਰਕਾਰ ਇਹਨਾਂ ਦੀ ਹੋ ਗਈ, ਤਿੰਨ ਮਹੀਨੇ ਰਹਿ ਗਏ ਨੇ ਪੂਰੇ ਦੋ ਸਾਲ ਹੋਣ 'ਚ, ਔਰ ਜਦੋਂ ਲੋਕ ਸਭਾ ਚੋਣ ਆਉਣੀ ਹੈ ਉਦੋਂ ਦੋ ਸਾਲ ਲੰਘ ਚੁੱਕੇ ਹੋਣਗੇ। ਉਹਦੇ ਵਿੱਚ ਇਹਨਾਂ ਦੀਆਂ ਸਰਕਾਰ ਦੀਆਂ ਬਹੁਤ ਸਾਰੀਆਂ ਸਫਲਤਾਵਾਂ, ਖਾਸ ਕਰ ਅਮਨ ਕਾਨੂੰਨ, ਨਸ਼ੇ ਦੇ ਮਾਮਲੇ ਵਿੱਚ ਤੇ ਰਿਸ਼ਵਤ ਦਾ ਵੀ ਕੋਈ ਬਹੁਤਾ ਆਮ ਚਰਚਾ ਚੱਲਦੀ ਹੈ ਕਿ ਫਰਕ ਨਹੀਂ ਪਿਆ। ਉਹ ਕਹਿੰਦੇ ਕਿ ਇਸ ਤਰ੍ਹਾਂ ਸ਼ਾਇਦ ਨਾ ਹੋਵੇ। ਨਾਲ ਹੀ ਪੱਤਰਕਾਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਮਾਫੀ ਬਾਰੇ ਪੁੱਛ ਲਿਆ। ਉਹ ਕਹਿੰਦੇ ਇਹ ਸੁਖਬੀਰ ਸਿੰਘ ਹੋਰੀ ਕਿਹਦਾ ਬੇਵਕੂਫ ਬਣਾ ਰਹੇ ਨੇ? ਕਹਿੰਦੇ ਇਹ ਇੱਕ ਗੁਨਾਹ ਆ, ਕਿਹੜੀ ਕਿਹੜੀ ਚੀਜ਼ ਦੀ ਮਾਫੀ ਮੰਗਣਗੇ? ਜਨਤਾ ਦੀ ਕਚਹਿਰੀ ਵਿੱਚੋਂ ਕਦੇ ਮਾਫ ਨਹੀਂ ਹੋਣਗੇ। ਸਿੱਖਾਂ ਦੀ ਪਾਰਟੀ ਹੋ ਕੇ ਅਕਾਲੀ ਇਹ ਸਭ ਲੁਕਾਉਂਦੇ ਰਹੇ। ਉਹਨਾਂ ਨੇ ਕਿਹਾ ਕਿ ਕਦੇ ਲੋਕਾਂ ਨੂੰ ਇਹ ਦੱਸਣਗੇ ਕਿ ਨੌਜਵਾਨਾਂ ਨੂੰ ਪਲ ਪਲ ਦੇ ਉੱਤੇ ਸ਼ਹੀਦ ਕਰਨ ਵਾਲੇ ਬੰਦੇ ਨੂੰ ਡੀਜੀਪੀ ਲਾਉਣਾ ਤੇ ਇੱਕ ਵੱਡੇ ਪੁਲਿਸ ਅਧਿਕਾਰੀ ਦੀ ਘਰਵਾਲੀ ਨੂੰ ਟਿਕਟ ਦੇਣੀ, ਕਦੇ ਦੱਸਣਗੇ? ਇਹ ਅਣਜਾਣੇ ਦੇ ਗੁਨਾਹ ਨਹੀਂ, ਇਹ ਜਾਣੇ ਹੈ। ਉਹ ਕਹਿੰਦੇ ਕਿ ਗ੍ਰਹਿ ਮੰਤਰੀ ਤੋਂ ਬਿਨਾਂ ਪੁੱਛਿਆ ਸਿੱਖਾਂ ਤੇ ਗੋਲੀ ਚਲਾਈ ਬਰਗਾੜੀ ਤੇ ਬਹਿਬਲ ਕਲਾਂ 'ਚ, ਤੇ ਕਿਵੇਂ ਮਾਫੀ ਮਿਲ ਜਾਵੇਗੀ? ਉਹਨਾਂ ਨੇ ਆਖਿਆ ਕਿ ਕੁਝ ਸਾਥੀਆਂ ਨੇ ਕਿਹਾ ਕਿ ਸੁਖਬੀਰ ਸਿੰਘ ਮਾਫੀ ਮੰਗ ਤਾਂ ਲਈ ਇਹ ਸਾਰਾ ਕੁਝ ਹੋਣਾ ਇਸ ਵੇਲੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੱਥ ਪੈਰ ਮਾਰੇ ਜਾ ਰਹੇ ਨੇ, ਪਰ ਪੰਜਾਬ ਦੀ ਜਨਤਾ ਮਾਫ ਨਹੀਂ ਕਰੇਗੀ। ਲੋਕਾਂ ਵਿੱਚ ਇਹ ਵੀ ਚਰਚਾ ਚੱਲਦੀ ਹੈ ਕਿ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਅੰਮ੍ਰਿਤਸਰ ਦੀ ਧਰਤੀ ਤੇ ਕਿਹਾ ਸੀ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ ਨੇ ਉਹਨਾਂ ਦਾ ਕੱਖ ਨਾ ਰਹੇ।
ਕਦੇ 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 ਗੱਲ ਸੱਚੀ ਹੋ ਜਾਂਦੀ ਹੈ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਤਰੀਕੇ ਦੇ ਨਾਲ ਕਾਂਗਰਸ ਵਾਲਾ ਵੀ ਕਲੀਅਰ ਕਰਤਾ ਤੇ ਅਕਾਲੀ ਦਲ ਤੇ ਵੀ ਟਕੋਰ ਕਰਤੀ।
ਜੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਵੱਲੋਂ ਨਵੇਂ ਸਾਲ ਤੇ ਮੁਲਾਜ਼ਮਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ।
ਦੇਖੋ, ਮਿਨਿਸਟਰੀਅਲ ਸਟਾਫ ਦੀ ਚੱਲਦੀ ਸੀ ਹੜਤਾਲ, ਅਠੱਤੀ ਉਨਤਾਲੀ ਦਿਨਾਂ ਤੋਂ ਕੰਮ ਠੱਪ ਪਏ ਹੈ। ਕੱਲ ਜਦੋਂ ਇਹਨਾਂ ਨੇ ਭਰੋਸਾ ਦਿੱਤਾ, ਉਦੋਂ ਬਾਅਦ ਮਿਨਿਸਟਰੀਅਲ ਸਟਾਫ ਨੇ ਇੱਕ ਐਲਾਨ ਕਰਤਾ ਕਿ ਅਸੀਂ ਹੜਤਾਲ ਵਾਪਸ ਲੈਂਦੇ ਹਾਂ, ਪਰ ਜੇ ਅੱਜ ਤਿੰਨ ਵਜੇ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ, ਅਸੀਂ ਹੜਤਾਲ ਜਾਵਾਂਗੇ। ਉਹਨਾਂ ਵਿੱਚ ਇੱਕ ਮੰਗ ਇਹ ਡੀਏ ਦੀ ਕਿਸ਼ਤ ਦੀ ਵੀ ਸੀ
ਜੀ।
ਇਹਦੇ ਵਿੱਚ ਉਹਨਾਂ ਨੇ ਇਹਨਾਂ ਦੇ ਨਾਲ ਮੀਟਿੰਗ ਕੀਤੀ, ਚਰਚਾ ਕੀਤੀ। ਕਹਿੰਦੇ ਨਵੇਂ ਸਾਲ ਤੇ ਤੋਹਫਾ ਦੇਣ ਜਾ ਰਹੇ ਹਾਂ ਤੇ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਦੀ ਕਿਸ਼ਤ ਦਾ ਚਾਰ ਫੀਸਦ ਹੋਰ ਉਹਨਾਂ ਦੀ ਤਨਖਾਹ ਵਿੱਚ ਜੁੜ ਕੇ ਆਵੇਗਾ। ਸਰਕਾਰ ਤੇ ਬੋਝ ਪਵੇਗਾ, ਇਹ ਤਾਂ ਪੈਣਾ ਹੀ ਹੈ, ਪਰ ਹਰੇਕ ਮੁਲਾਜ਼ਮ ਦੀ ਤਨਖਾਹ ਵਿੱਚ ਕੁਝ ਨਾ ਕੁਝ ਵਾਧਾ ਹੋ ਜਾਵੇਗਾ।
ਜੀ। ਅਯੋਧਿਆ ਮੰਦਿਰ ਨੂੰ ਲੈ ਕੇ ਉਸ ਦੀ ਜਦੋਂ ਉਦਘਾਟਨ ਹੋਣਾ ਹੈ, ਉਸ ਨੂੰ ਲੈ ਕੇ ਜਿਹੜੇ Nihang Singh ਜਥੇਬੰਦੀਆਂ ਨੇ ਤਾਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਇੱਕ ਨਵਾਂ ਐਲਾਨ ਜਿਹੜਾ ਉਹਨਾਂ ਨੇ ਕਰ ਦਿੱਤਾ ਹੈ ਜੀ।
ਉਹ ਕਹਿੰਦੇ ਕਿ ਜਦੋਂ ਅਠਾਰਾਂ ਸੌ ਅਠਵੰਜਾ ਨਵੰਬਰ ਮਹੀਨੇ ਵਿੱਚ ਨਿਹੰਗ ਬਾਬਾ ਫਕੀਰ ਸਿੰਘ ਦੀ ਅਗਵਾਈ ਵਿੱਚ ਪੱਚੀ ਨਿਹੰਗ ਸਿੰਘਾਂ ਦਾ ਇੱਕ ਜਥਾ ਬਾਬਰੀ ਮਸਜਿਦ ਦੇ ਢਾਂਚੇ ਤੇ ਕਬਜ਼ਾ ਕਰਕੇ ਇਸ ਵਿੱਚ ਹਵਨ ਕੀਤਾ, ਨਾਲ ਹੀ ਕੰਧਾਂ ਤੇ ਰਾਮ ਰਾਮ ਲਿਖਿਆ ਅਤੇ ਭਗਵੇਂ ਝੰਡੇ ਵੀ ਲਹਿਰਾਏ। ਉਹ ਤੋਂ ਬਾਅਦ ਬਾਬਰੀ ਮਸਜਿਦ ਦੇ ਅਧਿਕਾਰੀ ਦੀ ਸ਼ਿਕਾਇਤ ਤੇ ਅਵਧ ਵਿੱਚ ਥਾਣੇਦਾਰ ਵੱਲੋਂ ਤੀਹ ਨਵੰਬਰ ਅਠਾਰਾਂ ਸੌ ਅਠਵੰਜਾ ਨੂੰ ਐਫ ਆਈ ਆਰ ਦਰਜ ਕੀਤੀ ਗਈ, ਜਿਹਦੇ ਵਿੱਚ ਬਾਬਾ ਫਕੀਰ ਸਿੰਘ ਦੇ ਅੱਠਵੇਂ ਵੰਸ਼ ਬਾਬਾ ਹਰਜੀਤ ਸਿੰਘ ਰਸੂਲਪੁਰ ਇਤਿਹਾਸਕ ਘਟਨਾ ਰਾਮ ਮੰਦਰ ਸੰਬੰਧੀ ਸੁਪਰੀਮ ਕੋਰਟ ਦੇ ਫੈਸਲੇ ਵਿੱਚ ਅਹਿਮ ਸਬੂਤ ਵਜੋਂ ਦਰਜ ਹੈ। ਤੇ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਦੋਂ ਕਹਿੰਦੇ ਬਾਈ ਜਨਵਰੀ ਨੂੰ ਇਹ ਰਾਮ ਮੰਦਰ ਦਾ ਉਦਘਾਟਨ ਹੋਵੇਗਾ। Nihang Singh ਜਥੇਬੰਦੀਆਂ ਆਪਣੇ ਸਾਥੀਆਂ ਨਾਲ ਅਯੁੱਧਿਆ 'ਚ ਜਾਣਗੀਆਂ ਤੇ ਸੰਗਤਾਂ ਵਾਸਤੇ ਲੰਗਰ ਦੀ ਸੇਵਾ ਕਰਨਗੀਆਂ।
ਹਰਜੀਤ ਸਿੰਘ ਨੇ ਕਿਹਾ ਕਿ Nihang Singh ਹੋਣ ਦੇ ਨਾਤੇ ਉਹਨਾਂ ਦੀ ਸਨਾਤਨ ਧਰਮਾਂ ਵਿੱਚ ਵੀ ਉਨੀ ਆਸਥਾ ਹੈ ਜਿੰਨੀ ਸਿੱਖ ਧਰਮ ਵਿੱਚ ਹੈ। ਉਹ ਕਹਿੰਦੇ ਕਿ ਸਾਡਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਨਹੀਂ, ਸਨਾਤਨ ਵਿਚਾਰਧਾਰਾ ਵਿਚਕਾਰ ਤਾਲਮੇਲ ਕਾਇਮ ਰੱਖਦਿਆਂ ਉਹਨਾਂ ਨੂੰ ਕਈ ਵਾਰ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ, ਕਿਉਂਕਿ ਇੱਕ ਪਾਸੇ ਉਹਨਾਂ ਨੇ ਅੰਮ੍ਰਿਤ ਛਕਿਆ ਤੇ ਦੂਜੇ ਪਾਸੇ ਗਲੇ ਵਿੱਚ ਰੁਦਰਾਕਸ਼ ਦੀ ਮਾਲਾ ਪਹਿਨੀ ਹੋਈ ਹੈ। ਤੇ ਬਾਬਾ ਹਰਜੀਤ ਸਿੰਘ ਨੇ ਕਿਹਾ ਜਦੋਂ ਦੇਸ਼ ਅਤੇ ਧਰਮ ਨੂੰ ਉਹਨਾਂ ਦੀ ਲੋੜ ਪਵੇਗੀ ਤਾਂ ਉਹਨਾਂ ਦਾ ਪਰਿਵਾਰ ਪਿੱਛੇ ਨਹੀਂ ਹਟੇਗਾ।
ਜੀ।
ਜਥੇਦਾਰ ਸਾਹਿਬ ਨੇ ਆਪਦੀ ਗੱਲ ਸੁਣਾਤੀ, ਪਰ ਜਥੇਦਾਰ ਸਾਹਿਬ Nihang Singh ਇਹ ਦੱਸਣਗੇ ਕਿ ਸਿੱਖਾਂ ਦੀ ਰਹਿਤ ਮਰਿਆਦਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਸੀਸ ਝੁਕਾਉਣ ਤੋਂ ਸਿਵਾਏ ਹੋਰ ਕੋਈ ਉਹ ਨਹੀਂ। ਜਿਹੜਾ ਵਿਅਕਤੀ ਅੰਮ੍ਰਿਤ ਛਕ ਲੈਂਦਾ ਹੈ, ਉਹ ਕਿਸੇ ਕਿਸਮ ਦੇ ਮੜੀਆਂ ਮਸਾਣੀਆਂ ਮੂਰਤੀਆਂ ਨਹੀਂ ਪੈਂਦਾ। ਯਾਦ ਹੋਵੇ ਕਿ ਬਾਬਾ ਜੀ ਨੂੰ ਜਦੋਂ ਜਨੇਊ ਧਾਰਨ ਬਾਰੇ ਗੱਲ ਕੀਤੀ ਗਈ ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਨਾ ਇਹ ਟੁੱਟੈ ਨਾ ਮਲ ਲਾਗੈ ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਉਹਨਾਂ ਨੇ ਆਰਤੀ ਬਾਰੇ ਵੀ ਇਹੀ ਕਿਹਾ ਸੀ, ਗਗਨ ਮੈਂ ਥਲ ਰਵ ਚੰਦ ਦੀਪਕ ਬਣੇ। ਉਹ ਕਹਿੰਦੇ ਬ੍ਰਹਿਮੰਡ ਦੀ ਕੁਦਰਤ ਦੀ ਆਰਤੀ ਆ ਤੇਰੀ ਆਰ ਥਾਲੀ ਦੀ ਆਰਤੀ ਵਾਂਗ ਨਹੀਂ, ਉਹ ਤਾਂ ਚੌਵੀ ਘੰਟੇ ਹੋਈ ਜਾਂਦੀ ਹੈ। ਸੋ ਉਹ ਕਹਿੰਦੇ ਇੱਕ ਪਾਸੇ ਮੈਂ ਮਾਲਾ ਪਾਈ ਵੀ ਹੈ, ਪਰ ਜਿੰਨਾ ਕਿ ਮੇਰਾ ਗਿਆਨ ਹੈ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਜਿਸ ਬੰਦੇ ਨੇ ਗਾਤਰਾ ਪਾ ਲਿਆ, ਸ੍ਰੀ ਸਾਹਿਬ ਪਾ ਲਈ, ਉਹ ਫਿਰ ਹੋਰ ਕੁਝ ਨਹੀਂ ਪਾ ਸਕਦਾ। ਬਾਕੀ ਹਰ ਬੰਦੇ ਦਾ ਮੰਨਣਾ, ਸਤਿਕਾਰ ਕਰਨਾ ਸਾਰੇ ਧਰਮਾਂ ਦਾ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਕੋਈ ਵੀ ਧਰਮ ਇਹੋ ਜਿਹਾ ਨਹੀਂ ਜਿਹੜਾ ਆਪਸ ਵਿੱਚ ਦੀ ਲੜਨਾ ਲੜਾਉਣਾ ਸਿਖਾਉਂਦਾ। ਜੀ
ਜੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikram Majithia Patiala ਪਹੁੰਚੇ, ਜਿੱਥੇ ਉਹਨਾਂ ਨੇ ਸਿੱਟ ਅੱਗੇ ਜਿਹੜਾ ਪੇਸ਼ ਹੋਏ ਨੇ। ਉਹ ਨਸ਼ੇ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਜਿਹੜੀ ਜਾਂਚ ਆ ਉਹ ਦੁਬਾਰਾ ਖੋਲ੍ਹ ਦਿੱਤੀ ਗਈ ਹੈ।
Bikram singh majithia ਤੇ ਬੜਾ ਲੰਬਾ ਕੇਸ ਹੈ, ਉਹਨਾਂ ਨੂੰ ਸ਼ਾਮਲ ਕੀਤਾ ਹੋਇਆ। ਤੁਹਾਨੂੰ ਯਾਦ ਹੋਵੇਗਾ ਕਿ ਇਹ ਕੇਸ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਮੋਹਾਲੀ ਦੇ ਵਿਸ਼ੇਸ਼ ਥਾਣੇ ਵਿੱਚ ਦਰਜ ਹੋਇਆ ਸੀ।
ਤੇ ਉਹ ਕਹਿੰਦੇ ਕਿ ਘੋੜਿਆਂ ਬਾਰੇ ਪੁੱਛਿਆ ਕਿਸੇ ਨੇ, ਕਹਿੰਦਾ ਕੋਈ ਇਹੋ ਜਿਹੀ ਕਹਾਣੀ ਸੁਣਾ ਜਿਹਦਾ ਕੋਈ ਐਂਡ ਨਾ ਹੋਵੇ। ਉਹ ਕਹਿੰਦਾ ਇੱਕ ਰਾਜੇ ਨੇ ਘੋੜੇ ਤੋੜੇ, ਫੇਰ ਕਹਿੰਦਾ ਕਹਿੰਦਾ ਦਗੜ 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 ਕਰਦੇ ਤੁਰੇ ਗਏ। ਬੰਦਾ ਪੰਦਰਾਂ ਕੁ ਦਿਨਾਂ ਬਾਅਦ ਮਿਲਿਆ ਵੀ ਕੀ ਬਣਿਆ ਘੋੜਿਆਂ ਦਾ, ਕਹਿੰਦਾ ਦਗੜ ਦਗੜ ਦਗੜ। ਦੋ ਮਹੀਨੇ ਬਾਅਦ ਮਿਲਿਆ, ਫੇਰ ਦਗੜ ਦਗੜ ਦਗੜ। ਉਸ ਵਾਂਗ ਅੱਜ ਦੋ ਸਾਲ ਦਾ ਸਮਾਂ ਹੋ ਗਿਆ, Bikram Singh Majithia ਨੂੰ ਉਹ ਕੇਸ ਦਾ ਚਲਾਨ ਨਹੀਂ ਪੇਸ਼ ਕੀਤਾ ਪੁਲਿਸ ਨੇ। ਹੁਣ ਤਾਂ ਪੌਣੇ ਦੋ ਸਾਲ ਇਹਨਾਂ ਦੇ ਵੀ ਹੋ ਗਏ। ਪਟਿਆਲਾ ਰੇਂਜ ਦੇ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਿੱਚ ਇੱਕ ਸਿੱਟ ਬਣੀ ਹੋਈ ਹੈ। ਪਹਿਲਾਂ ਦੋ ਦਿਨ ਪਹਿਲਾਂ ਇਸ ਦੇ ਵਿੱਚ ਮਿਲਣ ਵਾਸਤੇ, ਇਹ ਸਿੱਟ ਦੇ ਕੋਲੇ ਪੇਸ਼ ਹੋਣ ਵਾਸਤੇ ਬੋਨੀ ਅਜਨਾਲਾ ਵੀ ਆਏ ਸਨ। ਅੱਜ Bikram Singh Majithia ਤਕਰੀਬਨ ਗਿਆਰਾਂ ਵਜੇ ਦੇ ਆਏ ਹੋਏ ਹੈ, ਹਾਲੇ ਤੱਕ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਲੇਕਿਨ ਉਹ ਇਹ ਗੱਲ ਜ਼ਰੂਰ ਕਹਿ ਗਏ ਕਿ ਇਕੱਤੀ ਦਸੰਬਰ ਜਾਂ ਤੀਹ ਇਹ ਆਈਜੀ ਸਾਹਿਬ ਜੋ ਸੌਰੀ ਏਡੀਜੀਪੀ ਸਾਹਿਬ ਰਿਟਾਇਰ ਹੋ ਰਹੇ ਨੇ। ਕਹਿੰਦੇ ਮੈਂ ਤਾਂ ਇਹ ਕਹਿਣਾ ਕਿਉਂ ਨਾ ਇਹ ਸਿੱਟ ਦੇ ਮੁਖੀ Bhagwant Mann ਆਪੇ ਬਣ ਜਾਣ, ਤੇ ਮੈਂ ਤਾਂ ਦੋ ਦੋ ਹੱਥ ਕਰਨ ਵਾਸਤੇ ਤਿਆਰ ਆ, ਪਹਿਲਾਂ ਵੀ ਸੀ ਹੁਣ ਵੀ ਆ, ਆਵਾਂਗਾ, ਜਦੋਂ ਵੀ ਮੈਨੂੰ ਬੁਲਾਉਣਗੇ ਮੈਂ ਪੇਸ਼ ਹੋਵਾਂਗਾ। ਸੋ ਇਹਦੇ ਵਿੱਚੋਂ ਕੀ ਨਵਾਂ ਤੱਥ ਆਇਆ ਹੈ, ਕੀ ਇਹ ਦੱਸਣਗੇ ਤੇ ਇਸੇ ਕਰਕੇ ਤਾਂ ਜਦੋਂ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੋ ਜਾਵੇ, ਮੁੱਖ ਮੰਤਰੀ ਨੇ ਕਹਿਤਾ ਸੀ ਨਾ ਮਨਪ੍ਰੀਤ ਬਾਦਲ ਵਾਲੇ ਮਾਮਲੇ 'ਚ, ਤੇ ਅਦਾਲਤ ਦੇ ਵਿੱਚ ਉਹੀ ਕੰਮ ਗਿਆ।
ਜੀ।
ਇਹ ਤਾਂ ਜੀ ਸਿਆਸੀ ਬਦਲਾਖੋਰੀ ਦਾ ਮਾਮਲਾ ਹੈ। ਹੁਣ ਪੌਣੇ ਮਤਲਬ ਦੋ ਸਾਲਾਂ ਤੋਂ ਬਾਅਦ ਤੁਸੀਂ ਫੇਰ ਜਿੱਥੋਂ ਤੁਰੇ ਸੀ ਉੱਥੇ ਖੜ੍ਹੇ ਆ, ਦਗੜ ਦਗੜ ਚੱਲੀ ਜਾਂਦੀ ਹੈ। ਸੋ Bikram Singh Majithia ਤੋਂ ਅੱਜ ਕੀ ਕੀ ਪੁੱਛਗਿੱਛ ਹੁੰਦੀ ਹੈ, ਇਹ ਉਹ ਪੂਰੀ ਹੋਣ ਤੋਂ ਬਾਅਦ ਜਾਂਚ ਫਿਰ ਦੱਸਣਗੇ।
ਜੀ। ਜਲੰਧਰ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਪੁਲਿਸ ਦਾ ਡੰਡਾ ਚੱਲਿਆ ਤੇ ਪੁਲਿਸ ਨੇ ਐਕਸ਼ਨ ਵੀ ਲਿਆ ਨਜਾਇਜ਼ ਕਬਜ਼ਿਆਂ ਤੇ, ਰੇਹੜੀਆਂ ਵੀ ਜਿਹੜੀਆਂ ਉੱਥੋਂ ਚੁਕਵਾਈਆਂ ਨੇ।
ਦੇਖੋ ਭੰਗੂ, ਜਦੋਂ ਇਹ ਕਬਜ਼ੇ ਹੁੰਦੇ ਨੇ ਨਾ ਕਾਰਪੋਰੇਸ਼ਨ ਬੋਲੇ ਨਾ ਕੋਈ ਹੋਰ ਬੋਲੇ। ਜਦੋਂ ਉੱਥੇ ਕਬਜ਼ੇ ਹੋ ਜਾਂਦੇ ਨੇ ਉਦੋਂ ਬਾਅਦ ਇਹ ਸਾਰੇ ਬੋਲ ਕੇ ਤੁਰ ਪੈਂਦੇ ਐ।
ਕੋਈ ਸ਼ੱਕ ਨਹੀਂ, ਕਿਸੇ ਸ਼ਹਿਰ 'ਚ ਵਗ ਜਾਓ, ਦੁਕਾਨ ਦੇ ਮੂਹਰੇ ਪਹਿਲਾਂ ਪੰਜ ਫੁੱਟ ਦਾ ਬਣਾ ਲਿਆ ਫੁੱਟਪਾਥ, ਉਹਦੇ ਮੂਹਰੇ ਪੰਜ ਛੇ ਫੁੱਟ ਦਾ ਬੋਰਡ ਰੱਖ ਦਿਓ, ਉੱਥੇ ਵਾਹਨ ਲਾ ਦਿਓ। ਸੜਕਾਂ ਭਾਵੇਂ ਛੇ ਮਾਰਗੀਆਂ ਬਣਾ ਦਿਓ, ਭਾਵੇਂ ਦਸ ਮਾਰਗੀਆਂ ਬਣਾ ਦਿਓ, ਲੰਘਣ ਵਾਸਤੇ ਜਗ੍ਹਾ ਉਹ ਤਿੰਨ ਚਾਰ ਫੁੱਟ ਤੋਂ ਵੱਧ ਨਹੀਂ। ਸਾਰੇ ਅਸੀਂ ਸ਼ਾਮਲ ਹਾਂ ਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੇ ਚਹੇਤਿਆਂ ਨੂੰ ਕਬਜ਼ੇ ਕਰਾਏ ਨੇ। ਕੰਨ ਪੱਕ ਗਏ ਇਹ ਸੁਣਦਿਆਂ ਨੂੰ ਕਿ ਸ਼ਹਿਰਾਂ ਦੇ ਵਿੱਚ ਅਸੀਂ ਰੇਹੜੀਆਂ ਵਾਲਿਆਂ ਨੂੰ ਬੂਥ ਬਣਾ ਕੇ ਦੇਵਾਂਗੇ। ਮੈਨੂੰ ਯਾਦ ਹੈ ਅਨਿਲ ਕਪੂਰ ਨਾਇਕ ਫਿਲਮ ਦਾ ਹੀਰੋ ਇੱਕ ਝੌਂਪੜ ਪੱਟੀ ਕੋਲ ਜਾਂਦੇ ਆ, ਉੱਥੇ ਜਿਹੜੇ ਫਲੈਟ ਦੇ ਵਿੱਚ ਬੈਠੇ ਆ, ਪਰੇਸ਼ ਰਾਵੇਲ ਉਹਦਾ ਪੀਏ ਹੁੰਦਾ ਹੈ, ਉਹ ਕਹਿੰਦਾ ਜੀ ਇਹ ਬੜੇ ਸ਼ੈਤਾਨ ਨੇ, ਇਹਨਾਂ ਨੂੰ ਝੌਂਪੜ ਪੱਟੀ ਤੋਂ ਇੱਥੇ ਲਿਆਂਦਾ ਜਾਂਦਾ ਹੈ, ਇਹ ਇੱਥੇ ਵੀ ਮਕਾਨ ਲੈ ਲੈਂਦੇ ਨੇ ਤੇ ਨਵੀਂ ਥਾਂ ਤੇ ਫੇਰ ਬਣਾ ਲੈਂਦੇ ਨੇ। ਇਹ ਸਾਰੇ ਸ਼ਹਿਰਾਂ 'ਚ ਚੱਲਦਾ ਹੈ। ਇੱਥੇ ਹੁਣ ਪੁਲਿਸ ਕਮਿਸ਼ਨਰ ਸੁਭੱਪਨ ਸ਼ਰਮਾ ਨੇ ਹੁਕਮ ਕੀਤਾ, ਹਲਕਾ ਵਿਧਾਇਕ ਰਮਨ ਅਰੋੜਾ, ਕੌਂਸਲਰ ਸ਼ੈਰੀ ਚੱਢਾ, ਇਹਨਾਂ ਨੇ ਮਾਮਲਾ ਸ਼ਾਂਤ ਕਰਾਇਆ, ਕਈ ਦੁਕਾਨਦਾਰਾਂ ਦੇ ਚਲਾਨ ਵੀ ਕੱਟੇ ਗਏ। ਭੰਗੂ ਸਾਹਿਬ ਕਦੇ ਜਾ ਕੇ ਦੇਖ ਲਿਓ, ਜਿਹਦੀ ਦੁਕਾਨ ਦੇ ਮੂਹਰੇ ਰੇਹੜੀ ਖੜੀ ਹੈ ਉਹ ਤਿੰਨ ਚਾਰ ਸੌ ਰੁਪਿਆ ਦੁਕਾਨ ਵਾਲਾ ਉਹ ਤੋਂ ਰੋਜ਼ ਦਾ ਲੈਂਦਾ
ਜੀ, ਜੀ,
ਉਹਦੀ ਜੇਬ ਤਾਂ ਭਰ ਗਈ, ਦਸ ਹਜ਼ਾਰ ਰੁਪਇਆ ਉਹ ਲੈ ਗਿਆ ਮਹੀਨੇ ਦਾ, ਤੇ ਸਰਕਾਰ ਨੂੰ ਕੀ ਦਿੱਤਾ?
ਹੂੰ
ਕੱਖ ਵੀ ਨਹੀਂ। ਆ ਥ੍ਰੀ ਵੀਲਰ ਤੁਰੇ ਫਿਰਦੇ ਆ, ਇਹ ਕੋਈ ਦਿੰਦੇ ਆ ਸਰਕਾਰ ਨੂੰ? ਇਸ ਵੇਲੇ ਲੰਘਣਾ ਔਖਾ ਹੋ ਗਿਆ, ਇੰਨੇ ਪੈਦਾ ਹੋ ਗਏ, ਕੋਈ ਲਾਇਸੈਂਸ ਨਹੀਂ, ਕਿਸੇ ਤੋਂ ਸਿਖਲਾਈ ਸਰਟੀਫਿਕੇਟ ਨਹੀਂ ਲੈਣਾ, ਚੱਕ ਕੇ ਤੁਰ ਪੈਂਦੇ ਆ। ਨਾ ਇਹਨਾਂ ਨੂੰ ਟ੍ਰੈਫਿਕ ਪਤਾ ਬਾਰੇ ਪਤਾ ਹੈ। ਤੇ ਦੁਕਾਨਾਂ ਵਾਲੇ ਇਹ ਤਿੰਨ ਤਿੰਨ ਸੌ ਰੁਪਈਆ ਵੀ ਚਾਰ ਚਾਰ ਸੌ ਲੈਂਦੇ ਆ ਮਰਜ਼ੀ ਨਾਲ। ਤੇ ਗੰਦਗੀ ਪਾਉਣ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਦੁਕਾਨਾਂ ਦੇ ਸਾਹਮਣੇ ਦੇਖਿਓ, ਸਵੇਰੇ ਦੁਕਾਨ ਖੋਲ੍ਹਣ ਸਾਰ ਪਹਿਲਾਂ ਦੁਕਾਨ ਦਾ ਗੰਦ ਸੜਕ ਤੇ ਢੇਰਾ ਕਰ ਦੇਣਗੇ। ਕਿੱਥੇ ਆ ਕਾਰਪੋਰੇਸ਼ਨ? ਜੇ ਕਿਤੇ ਕਾਰਪੋਰੇਸ਼ਨ ਡੰਡਾ ਚਲਾਉਂਦੀ ਹੈ ਤੇ ਫਿਰ ਆ ਮੁਜ਼ਾਹਰੇ, ਕਿਸੇ ਨਾ ਕਿਸੇ ਨੂੰ ਕਦਮ ਚੱਕਣਾ ਪਊਗਾ, ਭਾਵੇਂ ਦੁਬਾਰਾ ਆਓ ਜਾਂ ਨਾ ਆਓ
ਜੀ।
ਦੱਸਿਆ ਕਿ ਕਮਰਪ੍ਰੀਤ ਸਿੰਘ ਚਾਹਲ ਜਿਹੜੇ ਏਡੀਸੀਪੀ ਟ੍ਰੈਫਿਕ ਨੇ, ਉਹ ਕਹਿੰਦੇ ਪ੍ਰਤਾਪ ਬਾਗ ਚੌਕ, ਗੁਰੂ ਵਾਲਮੀਕ ਚੌਕ, ਸਿਵਲ ਹਸਪਤਾਲ ਤੋਂ ਬਸਤੀ ਅੱਡਾ ਚੌਕ, ਫਾਇਰ ਬ੍ਰਿਗੇਡ ਦਫ਼ਤਰ ਤੋਂ ਭਾਰੀ ਆਵਾਜਾਈ ਰਹਿੰਦੀ ਹੈ। ਦੁਕਾਨਦਾਰਾਂ ਤੇ ਰੇਹੜੀ ਵਾਲਿਆਂ ਨੇ ਇਹ ਸੁੰਗੜਾ ਤੇ ਜਿਹਦੇ ਕਰਕੇ ਜਲੰਧਰ 'ਚ ਐਕਸ਼ਨ ਹੋਇਆ। ਤੇ ਅਸੀਂ ਤਾਂ ਇਹ ਕਹਾਂਗੇ ਕਿ ਇਹ ਇਹ ਜਿਹੇ ਐਕਸ਼ਨ ਸਾਰੇ ਸ਼ਹਿਰਾਂ 'ਚ ਕੀਤੇ ਜਾਣ, ਘੱਟੋ ਘੱਟ ਪਾਰਕਿੰਗਾਂ, ਦੁਕਾਨਾਂ ਤਾਂ ਲੋਕਾਂ ਨੇ ਘਰਾਂ 'ਚ ਖੋਲ੍ਹ ਲਈਆਂ। ਜੇ ਤੁਸੀਂ ਦੁਕਾਨਦਾਰੀ ਕਰਤੀ ਫਿਰ ਕਮਰਸ਼ੀਅਲ ਟੈਕਸ ਲੱਗਦਾ ਹੈ। ਜੇ ਸਰਕਾਰਾਂ ਜੇ ਆਪਣੀ ਆਈ ਤੇ ਆ ਕੇ ਇਹ ਬਣਦਾ ਰਕਮ ਵਸੂਲ ਲੈਣ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਰਜ਼ੇ ਲੈਣ ਦੀ ਲੋੜ ਨਹੀਂ, ਇੱਕ ਕਰ ਦਿਓ ਮੁਫਤ ਖੋਰੀਆਂ ਬੰਦ। ਸਰਕਾਰਾਂ ਆਪਣੀ ਆਮਦਨ ਨਾਲ ਹੀ ਰਾਜ ਚਲਾ ਸਕਦੀਆਂ
ਜੀ। ਭਾਰਤ ਦੇ ਵਿੱਚ ਨਹੀਂ ਆਉਣਗੀਆਂ ਬਿਨਾਂ ਡਰਾਈਵਰ ਤੋਂ ਚੱਲਣ ਵਾਲੀਆਂ ਕਾਰਾਂ, ਇਸ ਦਾ ਐਲਾਨ ਜਿਹੜਾ ਭਾਰਤ ਦੇ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ ਜੀ। ਕਹਿੰਦੇ ਅਸੀਂ ਨੌਕਰੀਆਂ ਨਹੀਂ ਖੋਵਾਂਗੇ ਜੀ।
ਸੜਕੀ ਆਵਾਜਾਈ ਮੰਤਰੀ ਨੇ ਜੀ ਨਿਤਿਨ ਗਡਕਰੀ, ਉਹਨਾਂ ਨੇ ਇੱਕ ਮੀਡੀਆ ਪਲੇਟਫਾਰਮ ਦੇ ਉੱਤੇ ਇੱਕ ਰਸਾਲੇ ਨੂੰ ਇੰਟਰਵਿਊ ਦਿੱਤੀ ਆ, ਉਹਨਾਂ ਦੇ ਪੱਤਰਕਾਰ ਨੂੰ। ਉਹ ਕਹਿੰਦੇ ਕਿ ਭਾਰਤ ਵਿੱਚ ਡਰਾਈਵਰ ਰਹਿਤ ਕਾਰਾਂ ਚਲਾਉਣ ਦੀ ਆਗਿਆ ਨਹੀਂ ਹੋਵੇਗੀ, ਕਿਉਂਕਿ ਇਹਦੇ ਨਾਲ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਹੈ, ਬੇਰੁਜ਼ਗਾਰੀ ਹੋਰ ਵਧੇਗੀ। ਉਹਨਾਂ ਕਿਹਾ ਕਿ ਜ਼ੀਰੋ ਮੀਲ ਡਾਇਆਲੌਗ ਦੌਰਾਨ ਗੱਲਬਾਤ ਰਾਹੀਂ ਸੜਕ ਸੁਰੱਖਿਆ ਦੀਆਂ ਚਿੰਤਾਵਾਂ ਨੂੰ ਸੰਬੋਧਨ ਕੀਤਾ। ਹਾਦਸੇ ਘਟਾਉਣ ਲਈ ਸਰਕਾਰੀ ਉਪਾਵਾਂ ਲਈ ਢਾਂਚਾ ਰੱਖਿਆ ਗਿਆ, ਜਿਸ ਵਿੱਚ ਕਾਰਾਂ ਵਿੱਚ ਛੇ ਏਅਰ ਬੈਗ ਵੀ ਸ਼ਾਮਲ ਆ। ਸੜਕਾਂ ਤੇ ਬਲੈਕ ਸਪਾਟ ਖਤਮ ਕਰਨੇ ਨੇ। ਬੁਨਿਆਦੀ ਢਾਂਚੇ ਨੂੰ ਵਧਾਉਣ ਦਾ ਕੰਮ ਹੋ ਰਿਹਾ ਹੈ। ਨਿਰਮਾਤਾ ਅਮਰੀਕੀ ਵਾਹਨ ਨਿਰਮਾਤਾ ਕੰਪਨੀ ਦਾ ਸਵਾਗਤ ਕਰਨ ਲਈ ਤਿਆਰ ਹੈ। ਭਾਰਤ ਵਿੱਚ ਵਿਕਰੀ ਲਈ ਚੀਨ 'ਚ ਨਿਰਮਾਣ ਨੂੰ ਸਵੀਕਾਰ ਨਹੀਂ ਕੀਤਾ ਜਾਵੇਗਾ। ਹਾਈਡਰੋਜਨ ਈਂਧਨ ਬਾਰੇ ਵੀ ਉਹਨਾਂ ਨੇ ਆਪਦੀ ਗੱਲਬਾਤ ਕੀਤੀ ਹੈ। ਸਰਕਾਰ ਜਨਤਕ ਬੁਨਿਆਦੀ ਢਾਂਚੇ ਦੇ ਬਿਹਤਰ ਬਣਾਉਣ ਲਈ ਉੱਨਤ ਤਰੀਕਿਆਂ ਲਈ ਵਚਨਬੱਧ ਹੈ। ਉਹ ਕਹਿੰਦੇ ਕਿ ਸੰਸਦ ਵਿੱਚ ਜਿਹੜਾ ਰਾਜਮਾਰਗਾਂ ਦੇ ਪੂੰਜੀ ਦੀ ਲਾਗਤ ਤੇਰਾਂ ਚੌਦਾਂ ਵਿੱਚ ਇਕਵੰਜਾ ਹਜ਼ਾਰ ਕਰੋੜ ਸੀ, ਇਹ ਬਾਈ ਤੇਈ ਵਿੱਚ ਦੋ ਲੱਖ ਚਾਲੀ ਹਜ਼ਾਰ ਕਰੋੜ ਤੇ ਪਹੁੰਚ ਗਈ ਹੈ। ਉਹ ਦੱਸਦੇ ਹੈ ਕਿ ਤੇਰਾਂ ਚੌਦਾਂ ਵਿੱਚ ਸੜਕ ਮੰਤਰਾਲੇ ਦੀ ਬਜਟ ਵੰਡ ਇਕੱਤੀ ਹਜ਼ਾਰ ਇੱਕ ਸੌ ਤੀਹ ਕਰੋੜ ਸੀ, ਜਿਹੜੀ ਤੇਈ ਚੌਵੀ ਚ ਦੋ ਲੱਖ ਸੱਤਰ ਹਜ਼ਾਰ ਕਰੋੜ ਤੇ ਪਹੁੰਚ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੌਸਾ ਲਾਲਸੋਟ ਸੈਕਸ਼ਨ ਦੋ ਸੌ ਉਨੱਤੀ ਕਿਲੋਮੀਟਰ, ਮੱਧ ਪ੍ਰਦੇਸ਼ ਵਿੱਚ ਦਿੱਲੀ ਮੁੰਬਈ ਐਕਸਪ੍ਰੈਸ ਦਾ ਪੂਰਾ ਸੈਕਸ਼ਨ ਦੋ ਸੌ ਦਸ ਕਿਲੋਮੀਟਰ, ਰਾਜਸਥਾਨ ਅੰਮ੍ਰਿਤਸਰ ਬਠਿੰਡਾ ਜਾਮਨਗਰ ਚਾਰ ਸੌ ਸੱਤਰ ਕਿਲੋਮੀਟਰ, ਸੂਰਿਆਪੇਟ ਖੰਮਮ ਸੈਕਸ਼ਨ, ਹੈਦਰਾਬਾਦ ਵਿਸ਼ਾਖਾਪਟਨਮ ਇੰਦੌਰ ਹੈਦਰਾਬਾਦ, ਨੈਸ਼ਨਲ ਹਾਈਵੇ ਸੈਂਤੀ ਏ ਪੁਰਾਣਾ, ਅਸਾਮ ਵਿੱਚ ਤੇਜਪੁਰ ਨੇੜੇ ਨਵਾਂ ਬ੍ਰਹਮਪੁੱਤਰ ਪੁਲ, ਮਿਜ਼ੋਰਮ ਵਿੱਚ Kaladan multi modal transit transport project, national highway ਤਰਤਾਲੀ ਚੁਤਾਲੀ ਈ ਸ਼ਿਲਾਂਗ ਨੋਗਸਟੋਨ ਤੁਰਾ ਸੈਕਸ਼ਨ ਅਤੇ ਮੇਘਾਲਿਆ ਸ਼ਾਮਲ ਹੈ।
ਜੀ, ਇਸ ਦੇ ਨਾਲ ਜੇਕਰ ਗੱਲ ਕੀਤੀ ਹੈ ਬੇਅਦਬੀ, ਤਾਂ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਜਥੇਦਾਰ ਦਾ ਕਹਿਣਾ ਹੈ ਕਿ ਇਸ ਦੇ ਉੱਤੇ ਜਿਹੜੇ ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਆ ਤਾਂ ਉਹਨਾਂ ਨੂੰ ਸੰਗਤ ਦੇ ਸਾਹਮਣੇ ਲੈ ਕੇ ਆਉਣਾ ਬਣਦਾ ਹੈ, ਜਥੇਦਾਰ ਰਘਵੀਰ ਸਿੰਘ ਦਾ ਕਹਿਣਾ ਹੈ।
ਦੇਖੋ, ਜਥੇਦਾਰ ਸਾਹਿਬ ਨੇ ਇਹ ਬਿਆਨ ਦਿੱਤਾ ਸੀ, ਬਹੁਤ ਦੇਰ ਤੋਂ ਕਹਿੰਦੇ ਆ ਰਹੇ ਹਾਂ, ਜਿੱਥੇ ਜਿੱਥੇ ਵੀ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਬੇਅਦਬੀਆਂ ਦਾ ਅਸਲ ਸੱਚ ਲੋਕ ਕਚਹਿਰੀ 'ਚ ਆਉਣਾ ਹੀ ਚਾਹੀਦਾ। ਇਹ ਬਹੁਤ ਚਿੰਤਾ ਦੀ ਗੱਲ ਹੈ ਤੇ ਲਗਾਤਾਰ ਇਹ ਵਾਪਰ ਰਹੀਆਂ ਨੇ। ਦੋ ਸਾਲ ਪਹਿਲਾਂ ਜਿਹੜੇ ਬੰਦੇ ਨੇ ਜੰਗਲਾ ਟੱਪ ਕੇ ਦਰਬਾਰ ਸਾਹਿਬ 'ਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਛਾਣ ਨਹੀਂ ਕੀਤੀ ਗਈ। ਸੰਸਦ ਭਵਨ ਘਟਨਾ ਵਾਲੇ ਦੋਸ਼ੀਆਂ ਦੇ ਘਰਾਂ ਤੱਕ ਪੁਲਿਸ ਪੁੱਜ ਗਈ ਹੈ। ਉਹ ਫੇਰ ਕੇਂਦਰ ਸਰਕਾਰ ਵੱਲ ਕਹਿ ਰਿਹਾ ਕਿ ਇਹ ਜਾਣਬੁੱਝ ਕੇ ਇਨਸਾਫ ਨਹੀਂ ਦੇ ਰਹੀਆਂ। ਇੱਕ ਪਾਸੇ ਉਹਨਾਂ ਨਾਲ ਗੱਠਜੋੜ ਦੀ ਗੱਲਬਾਤ ਹੋ ਰਹੀ ਹੈ ਤੇ ਦੂਜੇ ਪਾਸੇ ਜਥੇਦਾਰ ਸਾਹਿਬ ਤੋਂ ਇਹ ਵੀ ਕਹਾਇਆ ਜਾ ਰਿਹਾ ਹੈ, ਅਸੀਂ ਪਹਿਲੇ ਦਿਨ ਤੋਂ ਕਹਿੰਦੇ ਹਾਂ ਕਿ ਜਿਹੜੀਆਂ ਇਹ ਬੇਅਦਬੀਆਂ ਹੋ ਰਹੀਆਂ ਨੇ ਇਹਨਾਂ ਦੀ ਜੜ 'ਚ ਜਾਓ, ਇਹ ਫੜ ਫੜ ਕੇ ਬੰਦੇ ਮਾਰੋ ਨਾ, ਇਹਨਾਂ ਤੋਂ ਪੁੱਛ ਪੜਤਾਲ ਕਰੋ, ਪਤਾ ਕੱਢੋ ਇਹ ਇਸ ਹੱਦ ਤੱਕ ਕਿਉਂ ਹੋ ਰਹੀਆਂ ਨੇ।
ਜੀ ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਇਜਾਜ਼ਤ, ਧੰਨਵਾਦ।